ਵੀਰ ਜੀ, ਕੀ ਨਾਂ ਹੈ ਜੀ?
ਕੈਪਟਨ ਨਿਰਮਲ ਸਿੰਘ।
ਕੀ ਸਮੱਸਿਆ ਆ ਰਹੀ ਹੈ ਆਪਾਂ ਨੂੰ ਜੀ?
ਸਮੱਸਿਆ ਜੀ, ਮੈਂ ਪਹਿਲਾਂ ਤਾਂ ਤੁਹਾਨੂੰ ਆਪਦਾ ਸਾਰਾ ਐਡਰੈਸ ਦੱਸਦਾ ਵੀ ਚੌਂਤੀ ਸਾਲ ਮੈਂ ਫੌਜ ਦੀ ਨੌਕਰੀ ਕੀਤੀ ਆ। ਚੌਂਤੀ ਸਾਲ ਬਾਅਦ ਮੈਂ ਪੈਨਸ਼ਨ ਆਇਆ। ਪੈਨਸ਼ਨ ਆ ਕੇ ਤੇ ਮੈਂ ਇੱਥੇ ਪੈਲੀ ਖਰੀਦੀ। ਜਿੰਨੀ ਮੇਰੀ ਜਿੰਨੀ ਪੂੰਜੀ ਮੈਨੂੰ ਮਿਲੀ ਚੌਂਤੀਆਂ ਸਾਲਾਂ ਦੀ, ਸਾਰੀ ਮੈਂ ਅੱਗ ਲਾਤੀ ਆ। ਤੇ ਲਾਗੇ ਆ ਕੇ ਮੇਰੇ ਇਹਨਾਂ ਨੇ ਖੱਡ ਲਾਤੀ ਆ। ਇੱਕ ਹੈਪੀ ਮਾਸਟਰ ਹੈ, ਜੋਨਾ ਹੈ ਤੇ ਇੱਕ ਸ਼ੇਰਾ ਵਕੀਲ ਆ। ਇਹਨਾਂ ਨੇ ਤਿੰਨਾਂ ਜਾਣੇ ਪੈਲੀ ਦੇ ਕੇ ਤੇ ਮੇਰੇ ਘੇਰੇ ਘੇਰੇ ਇਹਨਾਂ ਨੇ ਖਾਡੀ ਆ। ਤੇ ਮੇਰੀ ਪ੍ਰਸ਼ਾਸਨ ਨੂੰ ਹੀ ਬੇਨਤੀ ਆ ਕਿ ਮੈਂ ਸਾਰੀ ਉਮਰ ਦੀ ਜਿਹੜੀ ਮੇਰੀ ਜਾਇਦਾਦ ਆ, ਉਹ ਮੈਂ ਇੱਥੇ ਜਿੰਨੀ ਵੀ ਆ ਮੈਂ ਇੱਥੇ ਲਾਤੀ ਆ। ਤੇ ਇਸ ਪੈਲੀ ਤੇ ਮੈਂ ਲਿਮਟ ਬਣਾ ਕੇ ਪੱਚੀ ਲੱਖ ਰੁਪਈਆ ਮੈਂ ਇਸ ਲਿਮਟ ਤੇ ਚੁੱਕਿਆ ਹੋਇਆ ਤੇ ਉਹ ਮੈਂ ਕਰਜ਼ਾ ਕਿੱਥੋਂ ਮੋੜੂੰਗਾ? ਮੇਰੀ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਆ, ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ ਆ, ਐਸਡੀਓ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਵੀ ਇਹ ਖੱਡ ਨੂੰ ਬੰਦ ਕੀਤਾ ਜਾਵੇ ਤੇ ਸਾਡੇ ਸਾਨੂੰ ਇੱਥੋਂ ਬੱਚੇ ਪਾਲਣ ਦੇਣ। ਚਾਰ ਚਫੇਰੇ ਸਾਰੇ ਵੇਖੋ ਕਮਾਦ ਲੱਗਾ ਕਿਵੇਂ। ਮੇਰੀ ਚੌਵੀ ਸਾਢੇ ਚੌਵੀ ਕੁਆਂਟਲ ਮੇਰੀ ਕਣਕ ਦੀ ਇੱਥੋਂ ਐਵਰੇਜ ਆਈ ਆ। ਮੈਂ ਇੱਥੋਂ ਰੋਟੀ ਇੱਥੋਂ ਖਾਨਾ। ਤੇ ਮੇਰੀ ਪ੍ਰਸ਼ਾਸਨ ਅੱਗੇ, ਭਗਵੰਤ ਮਾਨ ਅੱਗੇ ਤੇ ਆ ਬਾਕੀ ਡੀਸੀ ਸਾਹਿਬ ਅੱਗੇ ਇਹੀ ਬੇਨਤੀ ਆ ਕਿ ਸਾਨੂੰ ਇੱਥੇ ਰੋਟੀ ਖਾਂਦੇ ਰਹਿਣ ਦੇਣ, ਇਹ ਖੱਡਾ ਇੱਥੋਂ ਬੰਦ ਕੀਤਾ ਜਾਵੇ। ਸਾਡੀ ਇਹੋ ਹੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।